ਵੀਰਨੋ ਇੱਕ ਤਾਂ ਅਨੁਦਿਨ ਬਜਟ ਪੇਸ਼ ਹੋ ਰਿਹਾ ਹੈ ਕੀ ਉਮੀਦ ਹੈਗੀ ਹੈ ਬਜਟ ਕੰਟਰੀ ਬਜਟ ਹੈਗਾ ਇਹ ਤਾਂ ਹੁਣ ਬਜਟ ਜੋ ਆਏਗਾ ਵੈਸੇ ਤਾਂ ਇਹ ਤੋਂ ਪਹਿਲਾਂ ਦੇ ਜਿਹੜੇ ਬਜਟ ਆਏ ਆ ਉਹਨਾਂ ਨੇ ਤਾਂ ਸਾਰੀਆਂ ਉਮੀਦਾਂ ਤੇ ਹਮੇਸ਼ਾ ਪਾਣੀ ਫੇਰ ਦਿੱਤਾ ਗਿਆ ਹੈ ਲੈਟਸ ਸੀ ਕਿ ਇਸ ਵਾਰੀ ਦੇ ਬਜਟ ਦੇ ਵਿੱਚ ਕੀ ਲੈ ਕੇ ਆਉਂਦੇ ਨੇ ਉਹ ਤਾਂ ਜਦੋਂ ਬਜਟ ਆ ਜਾਏਗਾ ਤਾਂ ਦੀ ਮੈਂ ਟਿੱਪਣੀ ਕਰਾਂਗਾ ਹਮੇਸ਼ਾ ਹੀ ਉਮੀਦਾਂ ਤੁਹਾਨੂੰ ਹੁੰਦੀਆਂ ਕਿ ਬਜਟ ਆਵੇਗਾ ਲੋਕਾਂ ਦੀ ਰਾਹਤ ਲੈ ਕੇ ਆਏਗਾ ਨਈ ਕੋਈ ਨਵੀਆਂ ਸਕੀਮਸ ਹੋਣੀਆਂ ਜਿਨ੍ਹਾਂ ਦੇ ਨਾਲ ਲੋਕਾਂ ਦਾ ਮੈਂ ਪ੍ਰੋਬਲਮਸ ਦਾ ਸਮਾਧਾਨ ਹੋਏਗਾ ਸੋ ਲੈਟਸ ਸੀ ਕੀ ਹੁੰਦਾ ਬਤ ਅੱਜ ਦੀ ਮੀਟਿੰਗ ਰੱਖੀ ਗਈ ਤੁਹਾਡੇ ਵੱਲੋਂ ਕੀ ਅਜੰਡਾ ਹੈਗਾ ਮੀਟਿੰਗ ਦਾ ਸੋ ਇਹ ਮਹੀਨਾਵਾਰ ਸਾਡੀ ਮੀਟਿੰਗ ਹੁੰਦੀ ਹੈ ਜਿਲ੍ਹਾ ਪ੍ਰਧਾਨਾਂ ਦੀ ਕੰਟੈਸਟਡ ਕੈਂਡੀਡੇਟਸ ਦੀ ਉਹ ਸੇਮ ਮੀਟਿੰਗ ਹੈ ਨਾਲ ਹੀ ਨਾਲ ਅਸੀਂ ਉਹ ਤਿਆਰੀਆਂ ਕਰਨੀਆਂ ਨੇ ਖਰਗੇ ਸਾਹਿਬ ਆ ਰਹੇ ਨੇ ਪਹਿਲੀ ਵਾਰੀ ਕਨਵੈਨਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚ ਔਰ ਖਰਗੇ ਸਾਹਿਬ ਆਫੀਸ਼ੀਅਲ ਤੌਰ ਤੇ ਪਹਿਲੀ ਵਾਰ ਹੀ ਪੰਜਾਬ ਆ ਰਹੇ ਆ तमाम ਵਰਕਰ ਸਾਬਾਨਾ ਨਾਲ ਮੀਟਿੰਗ ਕਰਨਾ ਚਾਹੁੰਦੇ ਨੇ ਬੂਥ ਸਤਰ ਦੇ ਲੋਕਾਂ ਨਾਲ ਮੰਡਲ ਪ੍ਰਧਾਨਾਂ ਨਾਲ ਮੰਡਲ ਕਮੇਟੀਆਂ ਨਾਲ ਬਲਾਕ ਪ੍ਰੈਜ਼ੀਡੈਂਟਸ ਬਲਾਕ ਕਮੇਟੀਆਂ ਕਿਉਂਕਿ ਸੰਗਠਨ ਅਸੀਂ ਹੁਣ ਨੀਚੇ ਸਤਰ ਤੱਕ 95% ਅਸੀਂ ਮੁਕੰਮਲ ਕਰ ਲਿਆ ਸੋ ਉਹਨਾਂ ਲੋਕਾਂ ਨਾਲ ਬਿਫੋਰ ਪਾਰਲੀਮੈਂਟ ਕੀ ਤਿਆਰੀ ਆਸੇ ਗੱਲਬਾਤ ਕਰਨ ਖਰਗੇ ਸਾਹਿਬ ਆ ਰਹੇ ਉਹਰੇ ਮਤਲਬਕ ਕੀ ਐਸਟੀਮੀਟ ਪਲੀ ਸਾਬ ਜਿਸ ਟ੍ਰਿਕ ਨੇ ਗੁੰਡਾਗਰਦੀ ਪਟਿਆਲੇ ਚ ਹੋ ਰਹੀ ਹੈ ਕੱਲ ਇੱਕ ਮੀਡੀਆ ਕਰਮੀ ਨੂੰ ਪੂਰੇ ਤਰੀਕੇ ਨਾਲ ਕੁੱਟਿਆ ਗਿਆ ਕੇਬਲ ਮਾਫੀਆ ਦੁਆਰਾ ਕਿਉਂ ਇਸ ਕਰਕੇ ਦਿਖਾ ਰਹੇ ਨਿਸ਼ਚਿਤ ਕਰ ਰਹੇ ਸੀ ਖਬਰ ਕਿ ਕਿਸੇ ਨਾ ਕੇਬਲ ਦੀਆਂ ਤਾਰਾਂ ਕੱਟੀਆਂ ਜਾ ਰਹੀਆਂ ਜਦਕਿ ਹਾਈ ਕੋਰਟ ਨੇ ਪਹਿਲੇ ਇਹ ਕਹਿੰਦਾ ਕਿ ਇਸ ਤਰ੍ਹਾਂ ਦਾ ਕੁਝ ਵੀ ਨਾ ਹੋਏ ਬਦਲਾਅ ਹੈ ਬ੍ਰਦਰ ਇਹ ਬਦਲਾਅ ਦੇ ਅੰਦਰ ਇਸ ਤਰ੍ਹਾਂ ਹੀ ਹੋਏਗਾ ਬਦਲਾਅ ਤੋਂ ਪਹਿਲਾਂ ਤਾਂ ਆਮ ਸਰਕਾਰਾਂ ਵਿੱਚ ਤਾਂ ਆਮ ਲੋਕ ਹੀ ਕੁੱਟੇ ਜਾਂਦੇ ਸੀ ਕਈ ਵਾਰੀ ਹੁਣ ਇਹ ਹੋ ਗਿਆ ਕਿ ਹੁਣ ਉਹ মিডিਆ ਨੂੰ ਵੀ ਉਹਨਾਂ ਨੇ ਗਲੋ ਫੜ ਲਿਆ মিডিਆ ਦੇ ਕੁਝ ਕਰਮੀ ਕੁਝ ਮਾਲਕ ਮੈਨੂੰ ਜਾਣਦੇ ਨੇ ਉਹਨਾਂ ਨੇ ਮੇਰੇ ਨਾਲ ਟੈਲੀਫੋਨ ਤੇ ਦੱਸਿਆ ਕਿ ਕੀ ਹਾਲਾਤ ਨੇ ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਟੀ ਚੱਲ ਜਾਏ ਤਾਂ ਤੁਰੰਤ ਸਰ ਉਹ ਸਾਨੂੰ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿੱਦਾਂ ਚੱਲੀ ਹੈ ਸੋ ਮੈਨੂੰ ਲੱਗਦਾ ਹੈ ਕਿ ਜਿਸ ਪ੍ਰਕਾਰ ਮੀਡੀਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਹੈ ਗਲਾ ਘੁੱਟ ਦਿੱਤਾ ਗਿਆ ਹੈ ਉਹ ਇਹ ਪਹਿਲੀ ਵਾਰ ਹੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ ਚੋਰ ਮੈਂ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ ਕੁਝ ਲੋਕ ਤੁਹਾਡੇ ਹੀ ਸਾਥੀ ਨੇ ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸਤਾ ਸਰਕਾਰ ਦੀ ਆੜ ਦੇ ਵਿੱਚ ਅੰਨੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ ਤੇ ਸਾਡਾ ਹੀ ਚੈਨਲ ਹੋਵੇ ਜਿਨ੍ਹਾਂ ਨੇ ਮੋਟਰਸਾਈਕਲ ਤੋਂ ਆਪਦਾ ਸਫਰ ਤੈਅ ਕਰਕੇ ਵੱਡੀਆਂ-ਵੱਡੀਆਂ ਕਾਰਾਂ ਤੱਕ ਦਾ ਕਰ ਲਿਆ ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਲੋਕਾਂ ਤੇ ਵੀ ਤੁਹਾਨੂੰ ਸਾਰਿਆਂ ਨੂੰ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਰਕਾਰ ਬੇहद ਧੱਕਾ ਕਰ ਰਹੀ ਹੈ ਮੈਂ ਇਸ ਗੱਲ ਦੀ ਨਿੰਦਾ ਕਰਦਾ ਹਾਂ ਇਸ ਤਰ੍ਹਾਂ ਮੀਡੀਆ ਦੀ ਆਜ਼ਾਦੀ ਦਾ ਤੁਸੀਂ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ ਠੀਕ ਹੈ ਸਰਕਾਰ ਹੈ ਜੋਰ ਹੈ ਤੁਹਾਡਾ ਕੰਮ ਚੱਲ ਰਿਹਾ ਹੈ ਤੁਸੀਂ ਡਰਾ ਰਹੇ ਹੋ ਤੁਸੀਂ ਕਹਿੰਦੇ ਹੋ ਅਸੀਂ ਐਡਵਰਟਾਈਜ਼ਮੈਂਟ ਨਹੀਂ ਦੇਵਾਂਗੇ ਪਰ ਇਹ ਜਿਆਦਾ ਤਿਰ ਚੱਲਣਾ ਨਹੀਂ ਪਰ ਵੀ ਤੁਸੀਂ ਪਤਨ ਮਾਤਰੇ ਰੋਪ ਲਾ ਰਹੇ ਲੱਗੇ ਕਿ ਕੇਬਲ ਮਾਫੀਆ ਉਹ ਚਲਾ ਰਹੇ ਨੇ ਉਹ ਜਿਹੜਾ ਹੈਗਾ ਰੋਪ ਕੀ ਲੱਗ ਰਹੇ ਯਾਰ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਲਾ ਹੀ ਰਹੇ ਉਹਨੇ ਸਭ ਇਹ ਲੋਕ ਮੈਂ ਸਮਝਦਾ ਕਿ ਜਿੰਨਾ ਲੋਕਾਂ ਨੂੰ ਲੱਗਦਾ ਸੀ ਇਹ ਬڑے ਆਮ ਆਦਮੀ ਦੀ ਪਾਰਟੀ ਅਤੇ ਆਮ ਆਦਮੀ ਨਾ ਇਹ ਗੱਡੀਆਂ ਲੈਣਗੇ ਨਾ ਇਹ ਗਨਮੈਨ ਲੈਣਗੇ ਨਾ ਇਹ ਕੋਠੀਆਂ ਲੈਣਗੇ ਨਾ ਇਹ ਤਨਖਾਹਾਂ ਲੈਣਗੇ ਪਰ ਕਮਾਲ ਦੇ ਜਲਵੇ ਇਹਨਾਂ ਨੇ ਨਾ ਇਹ ਕਾਰੋਬਾਰ ਕਰਨਗੇ ਤਾਂ ਵਿਚਾਰੇ ਸਾਈਕਲ ਤੇ ਆਇਆ ਕਰਨਗੇ ਸਾਈਕਲ ਤੇ ਜਾਇਆ ਕਰਨਗੇ ਸਾਡੇ ਘਰਾਂ ਚ ਆ ਕੇ ਇਹ ਬੈਠ ਕੇ ਰੋਟੀ ਖਾਇਆ ਕਰਨਗੇ ਉਹ ਸਾਰਾ ਜਿਹੜਾ ਨਕਾਬ ਸੀਗਾ ਉਹ ਸਾਰਾ ਉੱਤਰ ਗਿਆ ਜਨਤਾ ਨੂੰ ਅਸਲੀਅਤ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏ ਸਬੰਧੀ ਚੰਗੇ ਤਰੀਕੇ ਨਾਲ ਪਤਾ ਲੱਗ ਗਿਆ ਜਿਹੜਾ ਤੁਸੀਂ ਜਿਸ ਤਰ੍ਹਾਂ ਦਾ ਐਕਸ਼ਨ ਲਿਆ ਦੋ ਬੰਦਿਆਂ ਦੇ ਤੇ ਕਈ ਲੋਕ ਲਗਾਤਾਰ ਸਵਾਲ ਚੁੱਕ ਰਹੇ ਨੇ ਤੁਹਾਡੇ ਕਿ ਜਿਹੜਾ ਖੁੱਦੇ ਖਿਲਾਫ ਨਹੀਂ ਪਿੰਸ ਤੋਂ ਪਾਰੇ ਇਸ ਲਈ ਕਰਕੇ ਮੇਰੇ ਖਿਲਾਫ ਕੀ ਹੈ ਜਿਹੜੇ ਐਕਸ਼ਨ ਲਿਆ ਜੀ ਤੁਸੀਂ ਤੁਹਾਡੇ ਲਈ ਦੋ ਬੰਦਿਆਂ ਨੂੰ ਕਦੇ ਸਸਪੈਂਡ ਕਰਕੇ ਇਹ ਕੰਮ ਜਾਰੀ ਰੂਗਾ ਕਿ ਨੂੰ 100% ਇਨਡਿਸਿਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ ਆਰਗੇਨਾਈਜੇਸ਼ਨਸ ਜਨਾਬ ਕਿਦਾਂ ਚੱਲੇਗੀ ਤੁਹਾਡਾ ਇੱਕ ਆਧਾਰਾ ਜਿਹੜਾ ਮੀਡੀਆ ਆਧਾਰਾ ਕਿਦਾਂ ਚੱਲੇਗਾ ਜੇ ਤੁਸੀਂ ਆਪ ਦੇ ਸੀਓ ਦੀ ਜੇ ਤੁਸੀਂ ਆਪ ਦਾ ਜਿਹੜਾ ਚੀਫ ਤੁਹਾਡਾ ਉੱਥੇ ਰਿਪੋਰਟਰ ਤੁਸੀਂ ਭਾਉਣੇ ਹੋ ਉਹਦੀ ਗੱਲ ਐਡੀਟਰ ਉਹਦੀ ਗੱਲ ਨਹੀਂ ਸੁਣੋਗੇ ਤੁਸੀਂ ਕਹੋਗੇ ਨਹੀਂ ਜਨਾਬ ਉਹਨੇ ਤੁਹਾਨੂੰ ਕਿਹਾ ਵੀ ਦੱਖਣ ਵੱਲ ਜਾਣਾ ਤੁਸੀਂ ਕਹੇ ਨਹੀਂ ਦੱਖਣ ਨਹੀਂ ਜਾਣਾ ਅੱਜ ਮੈਂ ਉੱਤਰ ਵੱਲ ਜਾਣਾ ਹੈ ਤਾਂ ਕੰਮ ਤੁਹਾਡਾ ਚੈਨਲ ਵੀ ਫੇਲ ਹੋ ਜਾਏਗਾ ਸੇਮ ਇਟਸ ਦਾ ਸਿਸਟਮ ਇਨ ਪਾਰਟੀ अगर कोई फॉलो अप नहीं करेगा ताम ताम तो नेचुरली वो इंडिसिप्लिन है तो इंडिसिप्लिन की कार्रवाई और इते बंद ही है सर ਤੁਸੀਂ ਕੀ ਗੱਲ ਲਈ ਸੀ ਜਦ ਰਾਜਕੁਮਾਰ ਵੀਰਕਾ ਵੀ ਸਿੱਧੂ ਜੁਆਇਨ ਕੀਤੇ ਸੀ ਉਹ ਜਿਹੜਾ ਵਿਅਕਤੀ ਵੀ ਇਨਡਿਸਿਪਲਿਨ ਕ੍ਰੀਏਟ ਕਰ ਰਿਹਾ ਹਾਂ ਕੁਝ ਦਾਇਰੇ ਤੋਂ ਮੇਰੇ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ ਉਹ ਜਿਹੜਾ ਕੰਮ ਕਰਨਾ ਹੈ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਨੇ ਕਰਨਾ ਹੈ ਕੋਈ ਵੀ ਜਿਹੜਾ ਕੰਮ ਹੈ ਜਿਹੜਾ ਮੇਰੇ ਦਾਇਰੇ ਤੋਂ ਥੋੜਾ ਜਿਹਾ ਬਾਹਰ ਦੀ ਗੱਲ ਹੁੰਦੀ ਹੈ ਸੋ ਕਿਉਂਕਿ ਸਾਡੀਆਂ ਵੀ ਲੇਅਰਸ ਹੈਗੀਆਂ ਨਾ ਉਂਟੀਫ ਐਡੀਟਰ ਤੇ ਅਟੈਕ ਕਰਨਾ ਹੈ ਮੰਨ ਲਓ ਉਹਨੂੰ ਕੱਢਣਾ ਹੈ ਫਿਰ ਚੀਫ ਐਡੀਟਰ ਨੂੰ ਕੌਣ ਕੱਢੇਗਾ ਨਹੀਂ ਹੋ ਗਿਆ ਹੁੰਦਾ ਜੀ ਉਹ ਮੇਰੇ ਕਹਿਣ ਦਾ ਮਤਲਬ ਪੂਰੀ ਪ੍ਰਕਿਰਿਆ ਹਰ ਵਿਅਕਤੀ ਦੀ ਜਾਰੀ ਹੈ ਚਾਹੇ ਉਹ ਮੈਂ ਡਿਸਿਪਲਨ ਕਰ ਰਿਹਾ ਹੈ ਚਾਹੇ ਕੋਈ ਹੋਰ ਕਰ ਰਿਹਾ ਹੈ ਨਿਰੰਤਰ ਹਾਈਕਮਾਨ ਨਜ਼ਰ ਬਣਾਈ ਰਹੀ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ